ਠੰਡ ਬਹੁਤ ਜ਼ਿਆਦਾ ਵਾ, ਕਿਉਂਕਿ ਥੋੜ੍ਹੀ ਜਿਵੇਂ ਐਲਟੀਟਿਊਡ ਵਧੀ ਜਾਂਦਾ ਤਾਂ ਠੰਡ ਵੀ ਵੱਧ ਰਹੀ ਆ। ਵਿਊ ਚੈੱਕ ਕਰੋ, ਹੋਰ ਗੱਲਾਂ ਦੀਆਂ ਗੱਲਾਂ ਵੀ ਸਟੇਸ਼ਨ ਦੇ ਸਾਹਮਣੇ ਵਾਲਾ ਜਿਹੜਾ ਵਿਊ ਤੁਸੀਂ ਕਦੇ ਨਹੀਂ ਦੇਖਿਆ ਹੋਣਾ। ਤੇ ਆਹ ਸਟੇਸ਼ਨ ਦਾ ਨਾਮ ਤੁਹਾਨੂੰ ਮੈਂ ਫੇਰ ਦੱਸ। ਰਾਤ ਨੂੰ ਅਸੀਂ ਤਿੰਨ ਚਾਰ ਜਣੇ ਹੋਵਾਂਗੇ ਤੇ ਆਸ ਆ ਵੀ ਰਾਤ ਨੂੰ ਪੰਜਵਾਂ ਜਣਾ ਨਾ ਆਵੇ ਰਾਤ ਨੂੰ।
ਕਿਉਂਕਿ ਸੁਣਿਆ ਵੀ ਆ ਸਕਦਾ।
ਸੁਣਿਆ ਵੀ ਰਾਤ ਨੂੰ। ਇਹ ਟਾਈਮ ਕੋਸਟਾ ਨਾਮ ਦੀ ਜਗ੍ਹਾ ਵਾ, ਇਹਨਾਂ ਦਾ ਹੋਮ ਸਟੇ ਆ ਤੇ ਫੂਡ ਫਾਡ ਅਲੱਗ ਤੋਂ ਹੁੰਦਾ ਵੈਸੇ। ਮੈਂ ਤੁਹਾਨੂੰ ਜ਼ੂਮ ਕਰਦਾ, ਇਹ ਉਹ ਵਾਲਾ ਉਹ ਚਹਿਲ ਦਾ ਕਹਿੰਦੇ ਬਾਜ਼ਾਰ ਆ ਬਾਈ ਕਹਿੰਦਾ। ਸਮਾਂ ਹੋ ਚੁੱਕਿਆ ਜੀ ਸਵੇਰ ਦੇ 9 ਵੱਜ ਗਏ ਤੇ ਤਰੀਕ ਹੈਗੀ ਅੱਜ 27 ਨਵੰਬਰ 2025, ਦਿਨ ਵੀਰਵਾਰ। ਤੇ ਗੁਰਦੁਆਰਾ ਸਿੰਘ ਸਭਾ ਸਪਰੂਨ ਸੋਲਨ। ਤੇ ਸਾਈਕਲ ਆਪਣੇ ਇੱਧਰ ਅੰਦਰ ਲਾਤੇ ਸੀਗੇ ਰਾਤ, ਬਾਬਾ ਜੀ ਨੇ ਕਹਿੰਦੇ ਲੰਗਰ ਹਾਲ ਮੂਹਰੇ ਆਪਾਂ ਸਾਈਕਲ ਜਿਹੜੇ ਲਾਤੇ ਸੀ। ਤੇ ਗਰਮ ਪਾਣੀ ਦਾ ਵਧੀਆ ਇੱਥੇ ਹੱਥ ਹੁੱਥ ਧੋਣ ਨੂੰ ਵੀ ਵਧੀਆ ਵਾ ਗਰਮ ਪਾਣੀ ਦਾ। ਤੇ ਇੱਧਰ ਸਾਈਕਲ ਚੱਕਦੇ ਆ ਤੇ ਦਰਸ਼ਨ ਮੇਲਾ ਆਪਾਂ ਆਪ ਕਰਦੇ ਆ ਉੱਪਰ ਦਰਬਾਰ ਸਾਹਿਬ, ਨਾਲੇ ਤੁਹਾਨੂੰ ਕਰਾਉਂਦੇ ਆ। ਤੇ ਇੱਧਰ ਉੱਪਰ ਦਰਬਾਰ ਸਾਹਿਬ ਆ, ਬਾਬਾ ਜੀ ਬੈਠੇ ਨੇ ਦਰਬਾਰ ਸਾਹਿਬ 'ਚ, ਜਿਨ੍ਹਾਂ ਨੇ ਆਪਾਂ ਨੂੰ ਕਮਰਾ ਦਿੱਤਾ ਸੀ ਰਾਤ। ਦਰਸ਼ਨ ਮੇਲਾ ਕਰਦੇ ਆ। ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ। ਤੇ ਇੱਧਰ ਜੀ ਅੱਜ ਦਾ ਹੁਕਮਨਾਮਾ ਸਾਹਿਬ ਆ, ਸਰਵਣ ਕਰ ਸਕਦੇ ਹੋ ਤੁਸੀਂ। ਇਹ ਗੁਰਦੁਆਰਾ ਸਾਹਿਬ ਬਣੇ ਨੂੰ ਬਾਬਾ ਜੀ ਵੈਸੇ ਕਿੰਨਾ ਟਾਈਮ ਹੋ ਗਿਆ?
ਕਾਫੀ ਟਾਈਮ ਦਾ ਪੁਰਾਣਾ ਵਾ, ਉਹ ਜਿਨ੍ਹਾਂ ਨੇ ਦਿੱਤੀ ਜਗ੍ਹਾ ਡੈਥ ਹੋ ਗਈ ਉਹਨਾਂ ਦੀ।
ਅੱਛਾ।
ਬਹੁਤ ਪੁਰਾਣੀ ਜਗ੍ਹਾ ਵਾ।
ਠੀਕ ਆ, ਬਹੁਤ ਪੁਰਾਣੀ ਆ। ਤੇ ਸੰਨ ਨਹੀਂ ਪਤਾ ਸਾਲ ਸੰਨ ਕਿੰਨਾ ਵਾ ਜੀ?
ਵੀਰ ਜੀ ਨੂੰ ਪਤਾ, ਦੂਜੇ ਭਾਈ ਸਾਹਿਬ ਨੂੰ ਪਤਾ ਵਾ।
ਅੱਛਾ, ਠੀਕ ਹੈ ਜੀ। ਸੰਗਤ ਕਿੰਨੀ ਕੁ ਆ ਜੀ?
ਇਹੋ ਹੀ ਆ, ਬਾਕੀ ਸਾਰੇ ਛੋਟੇ ਹੀ ਤੋਂ।
ਸੰਗਤ ਕਿੰਨੀ ਕੁ ਆ ਬਾਬਾ ਜੀ ਇੱਥੇ?
ਸੰਗਤ ਤੇ ਵੀ ਜੀ ਆਈ ਜਾਂਦੀ, ਜਿੱਦਾਂ ਉਹਦਾ ਤਾਂ ਘੱਟ ਹੀ ਹੁੰਦੀ, ਬਾਕੀ ਪ੍ਰੋਗਰਾਮਾਂ ਤੇ ਸੰਗਤ ਬਹੁਤ ਹੁੰਦੀ ਹੈ।
ਅੱਛਾ, ਕੱਲ੍ਹ ਵੀ ਕੋਈ ਪ੍ਰੋਗਰਾਮ ਸੀ ਨਾ?
ਹਾਂ, ਕੱਲ੍ਹ ਵੀ ਪ੍ਰੋਗਰਾਮ ਹੈ, ਕੱਲ੍ਹ ਦਿਨ ਦਾ ਵੀ, ਰਾਤ ਦਾ ਵੀ।
ਅੱਛਾ, ਰਾਤ ਦਾ ਵੀ। ਠੀਕ ਆ ਬਾਬਾ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਐਦਾਂ ਨਾ ਸਮਾਨ ਸਮੂਨ ਖਿੰਡਿਆ ਹੁੰਦਾ ਵਾ, ਪਹਿਲਾਂ ਤਾਂ ਬਹੁਤ ਸੀ, ਹੁਣ ਤਾਂ ਕਰਤਾ ਇਕੱਠਾ, ਪੂਰਾ ਖਿੰਡਿਆ ਪਿਆ। ਸਲੀਪਿੰਗ ਬੈਗ ਵਗੈਰਾ ਪਾਤੇ ਸੀਗੇ ਤੇ ਕਰਦੇ ਆ ਤਿਆਰੀ, ਕਰਦੇ ਆ ਫਿਰ ਆਪਾਂ ਪਾ ਕੇ ਬਾਹਰ ਜਾ ਕੇ ਗੱਲਬਾਤ। ਗੁਰਦੁਆਰਾ ਸਾਹਿਬ ਤੋਂ ਚੱਲ ਕੇ ਆ ਸ਼ਿਮਲੇ ਰੋਡ ਵੱਲ ਆ ਗਏ, ਖੱਬੇ ਚਲਿਆ ਜਾਂਦਾ ਜੀ ਸ਼ਿਮਲੇ ਵੱਲ ਨੂੰ ਤੇ ਆਪਾਂ ਜਾਣਾ ਖੱਬੇ ਹੀ ਜਾਣਾ, ਪਰ ਅੱਗੇ ਆਪਾਂ ਚਹਿਲ ਦਾ ਪ੍ਰੋਗਰਾਮ ਬਣ ਗਿਆ, ਚਹਿਲ ਨੂੰ ਆਪਾਂ ਹੁਣ ਜਾ ਰਹੇ ਹਾਂ। ਇੱਥੋਂ ਖੱਬੇ ਮੁੜਨਾ ਤੇ ਇਧਰੋਂ ਸੱਜਿਓਂ ਆਪਾਂ ਆਏ ਸੀਗੇ। ਚਾਹ ਚੂਹ ਪੀਂਦੇ ਆ ਤੇ ਉੱਥੇ ਜਾ ਕੇ ਆਪਾਂ ਜਿਹੜੀ ਸਤਿ ਸ੍ਰੀ ਅਕਾਲ ਬੁਲਾਉਂਦੇ ਆ।
ਹਾਂਜੀ, ਵੀਡੀਓ ਦੇਖ ਰਹੇ ਜੀ ਸਾਰੇ ਹੀ ਭੈਣਾਂ, ਵੀਰਾਂ, ਬੱਚੇ, ਬਜ਼ੁਰਗਾਂ ਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਸੋਲਨ ਤੋਂ। ਤੇ ਗੁਰਦੁਆਰਾ ਸਾਹਿਬ ਸੀਗੇ ਰਾਤ, ਤੁਹਾਨੂੰ ਦੱਸਿਆ ਸੀ ਸਪਰੂਨ ਵਾਲੇ ਸੋਲਨ। ਇੱਥੋਂ ਪਹਿਲਾਂ ਤੁਹਾਨੂੰ ਦੱਸਿਆ ਸੀ ਵੀ ਜਿਹੜਾ ਪਲਾਨ ਸੀ ਸ਼ਿਮਲੇ ਦਾ ਸੀਗਾ, ਸ਼ਿਮਲਾ ਫਿਰ ਇਦਾਂ ਥੋੜ੍ਹੀ ਜਿਹੀ ਰੂਟ 'ਚ ਪ੍ਰੋਬਲਮ ਆਉਂਦੀ ਆ, ਫਿਰ ਚਹਿਲ ਵਾਪਸ ਥੋੜ੍ਹਾ ਜਿਹਾ ਔਖਾ ਹੋਣਾ, ਅਸੀਂ ਫਿਰ ਅਸੀਂ ਗਾਹਾਂ ਚਲੇ ਜਾਣਾ। ਫਿਰ ਮੈਂ ਕਿਹਾ ਵੀ ਗਾਹਾਂ ਦੇਖਦੇ ਨਾਰਕੰਡੇ ਵਾਲੀ ਸਾਈਡ, ਉੱਧਰ ਜਾਵਾਂਗੇ। ਤੇ ਹੁਣ ਅਸੀਂ ਰਸਤੇ 'ਚੋਂ ਸ਼ਿਮਲੇ ਵਾਲੇ 'ਚੋਂ ਮੁੜ ਜਾਂਗੇ ਆਪਾਂ ਚਹਿਲ ਨੂੰ। ਚਹਿਲ ਇੱਥੋਂ ਹੈਗਾ 40-42 ਕਿਲੋਮੀਟਰ, ਚੜ੍ਹਾਈਆਂ ਨੇ। ਸਾਈਕਲ ਦੀ ਬ੍ਰੇਕ ਵੀ ਇੱਕ ਚਲੀ ਗਈ, ਇੱਕ ਤਾਂ ਨਵੀਂ ਪਵਾ ਲਈ ਸੀ ਮੈਂ, ਉਹ ਪਵਾ ਲਾਂਗੇ ਆਪਾਂ ਕੱਲ੍ਹ ਨੂੰ ਸ਼ਿਮਲੇ ਤੋਂ। ਤੇ ਕੱਲ੍ਹ ਨੂੰ ਪਹੁੰਚਾਂਗੇ, ਅੱਜ ਪਹੁੰਚਾਂਗੇ ਚਹਿਲ ਜੇ ਪਹੁੰਚਿਆ ਗਿਆ, ਨਹੀਂ ਫਿਰ ਰਸਤੇ 'ਚ ਕਮਰਾ ਕੁਮਰਾ ਜੇ ਕੁਛ ਕਿਤੇ ਹੋਇਆ ਉਹ ਲਵਾਂਗੇ। ਤੇ ਚਾਹ ਆਪਾਂ ਇੱਥੋਂ ਪੀਤੀ ਆ, ਮਗਰਲਾ ਵਿਊ ਕੁਛ ਇਦਾਂ ਦਾ ਵਾ। ਤੇ ਤੁਹਾਨੂੰ ਇੱਕ ਪਹਾੜ ਦਿਖਾਉਣਾ, ਕਹਿੰਦੇ ਜਿਹੜਾ ਮੈਂ ਕੱਲ੍ਹ ਉੱਥੋਂ ਨਾ ਚੰਡੀਗੜ੍ਹ ਦਿਖਦਾ ਵਾ ਪਹਾੜ ਤੋਂ, ਪਰ ਚੰਡੀਗੜ੍ਹ ਉਹ ਪਹਾੜ ਨਹੀਂ ਦਿਖਿਆ ਸਾਨੂੰ ਕਿਉਂਕਿ ਧੁੰਦ ਧੰਦ ਪਈ ਹੋਈ ਸੀਗੀ ਤੇ ਉਹਦੇ ਕਰਕੇ ਸ਼ਾਇਦ ਇੱਥੋਂ ਨਾ ਦਿਖਦਾ ਹੋਵੇ। ਜੰਗਲ ਆ ਉੱਥੇ, ਉੱਪਰ ਭਾਲੂ ਭੂਲੂ ਵੀ ਹੈਗੇ ਨੇ ਤੇ ਟਰੈਕ ਆ ਉੱਥੇ ਇੱਕ, ਕਹਿੰਦੇ ਮੰਦਿਰ ਆ, ਉਹਦਾ ਟਰੈਕ ਕਰਨਾ ਪੈਂਦਾ ਵਾ ਤੇ ਉੱਥੇ ਸਟੇ ਨਹੀਂ ਕਰਨ ਦਿੰਦੇ ਹੈਗੇ। ਬਾਬਾ ਜੀ ਕੱਲ੍ਹ ਦੱਸਦੇ ਸੀਗੇ, ਗੱਲਬਾਤ ਕਰਦੇ ਸੀਗੇ। ਉਹ ਜਿਹੜਾ ਸਾਹਮਣੇ ਤੁਹਾਨੂੰ ਮਗਰ ਦਿਖਦਾ ਹੋਊਗਾ, ਉਹ ਸਿਰਾ ਜਿਹੜਾ ਉਹਦੀ ਪੀਕ ਆ। ਤੇ ਆਪਾਂ ਹੁਣ ਚਾਹ ਬਸ ਥੋੜ੍ਹੀ ਜਿਹੀ ਰਹਿ ਗਈ, ਪਾਉਣੇ ਆ ਚਾਲੇ। ਤੇ ਇੱਧਰ ਖੜਾ ਆਪਣਾ ਸਾਈਕਲ, ਤੇ ਸਾਈਕਲ ਨਿਊ ਮਾਡਰਨ ਢਾਬੇ ਤੇ ਖੜਾ ਜੀ। ਤੇ ਆਪਣਾ YouTube channel ਜਿਹਨੇ ਨਹੀਂ ਸਬਸਕ੍ਰਾਈਬ ਕੀਤਾ ਜਰੂਰ ਕਰਿਓ, Garry Toor Vlogs, ਪਿੰਡ ਖੇੜੇ ਤੋਂ ਪਰਬਤਾਂ ਵੱਲ, ਪੰਜਾਬ ਟੂ ਹਿਮਾਚਲ। ਇੱਧਰ ਸੋਲਨ ਤੋਂ ਆਪਾਂ 5 ਕੁ ਕਿਲੋਮੀਟਰ ਆਉਣ ਤੋਂ ਬਾਅਦ ਹਜੇ ਇੱਥੇ ਕੁ ਆਏ ਸੀਗੇ ਤੇ ਇੱਧਰ ਮੈਂ ਕਿਹਾ ਵੀ ਭੁੱਖ ਭੱਖ ਲੱਗੀ ਸੀਗੀ ਤੇ ਆਹ ਕੁਲਚੇ ਵਾਲਾ ਬਾਈ ਖੜਾ ਸੀਗਾ, ਜੂਸ ਜਾਸ ਵੀ ਹੈਗਾ ਤੇ ਕੁਲਚਾ ਉੱਦਾਂ ਦਾ ਅੱਗੇ ਜੇ ਕੋਈ ਮਿਲਿਆ ਫਿਰ ਦੇਖ ਲਾਂਗੇ ਆਪਾਂ। ਕੁਲਚਾ ਡਬਲ ਰੋਟੀ ਵਾਂਗੂ ਨਹੀਂ ਜਿਵੇਂ ਆਪਾਂ ਪਲੇਟ ਖਾਂਦੇ ਹੁੰਦੇ, ਉਹ ਸਿਸਟਮ ਬਣਾ ਲਿਆ ਸੀਗਾ। ਤੇ 70 ਵਾਲੀ ਕਹਿੰਦਾ 60 ਦੀ ਲਾ ਦਾਂਗੇ, ਜਿਵੇਂ ਕੱਲ੍ਹ ਜੂਸ ਵਾਲੇ ਨੇ 60 ਵਾਲਾ ਗਲਾਸ 50 ਦਾ ਲਾਇਆ ਸੀਗਾ। ਤੇ ਬਾਕੀ ਅੱਗੇ ਦੇਖਾਂਗੇ ਕੁਝ ਖਾਣ ਪੀਣ ਨੂੰ, ਤੇ ਬਾਹਲਾ ਫਿਰ ਤਲਿਆ ਹੋਇਆ ਨਾ ਖਾਧਾ ਨਹੀਂ ਜਾਂਦਾ ਹੈਗਾ। ਤੇ ਆਹ ਪਲੇਟ ਪਈ ਆ, ਤੇ ਆਹ ਲਿਆ ਬਾਈ ਪਲੇਟ, ਦੇਖਿਆ ਇਹ ਤੇਰੀ ਇਹ, ਅੱਛਾ ਇਹ ਆਉਂਦੀ ਹੈ 60 ਰੁਪਏ ਚ, 60 ਰੁਪਏ ਚ ਦੋ ਆਪਾਂ ਡਬਲ ਰੋਟੀਆਂ ਲਈਆਂ ਨੇ। ਤੇ ਬਾ ਖਾਂਦੇ ਆ ਮਾੜਾ ਮੋਟਾ, ਢਿੱਡ ਦੀ ਪੇਟ ਪੂਜਾ ਕਰਦੇ ਆ। ਇਧਰੋਂ ਆਪਾਂ ਕੁਲਚਾ ਖਾਣ ਤੋਂ ਬਾਅਦ ਇੱਕ ਨਾ ਸਲੋਗਰਾ ਸਟੇਸ਼ਨ ਆਉਂਦਾ ਟੋਏ ਟ੍ਰੇਨ ਦਾ, ਛੋਟੀ ਟ੍ਰੇਨ, ਉਧਰ ਸਾਈਕਲ ਥੱਲੇ ਚਾਹ ਵਾਲੇ ਬਾਈ ਕੋਲ ਲਾਤੇ ਤੇ ਆਹ ਰਾਹ ਮੁੜਦਾ। ਜੇ ਤੁਸੀਂ ਸਟੇਸ਼ਨ ਦੇਖਣਾ ਸਲੋਗਰਾ ਦਾ, ਤੁਹਾਨੂੰ ਹੁਣ ਟੋਏ ਟ੍ਰੇਨ ਦਿਖਾਉਂਦੇ ਆ। ਆਹ ਉੱਪਰ ਨਾ ਘਰ ਦੇਖੋ ਕਿੰਨੇ ਸੋਹਣੇ ਬਣੇ ਹੋਏ, ਨਿੱਕੇ ਨਿੱਕੇ, ਜਿਵੇਂ ਆਪਾਂ ਉਹ ਕਸ਼ਮੀਰ ਵੈਲੀ 'ਚ ਨਹੀਂ ਦੇਖਦੇ ਉਧਰ ਸਿੱਸੂ ਵਾਲੇ ਪਾਸੇ ਛੋਟੇ ਛੋਟੇ। ਤੇ ਇੱਧਰਲਾ ਵਿਊ ਚੈੱਕ ਕਰੋ ਮਾੜਾ ਜਿਹਾ, ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ। ਆਹ ਵਿਊ ਆ ਜਿਹੜੇ ਮੇਰੇ ਵੀਰ ਭੈਣ ਕਹਿੰਦੇ ਨੇ ਕਿ ਤੂੰ ਵਿਊ ਘੱਟ ਦਿਖਾਉਣਾ ਹੁੰਦਾ ਵਾ, ਤੇ ਇਹ ਵਿਊ ਨੇ ਸਾਹਮਣੇ। ਤੇ ਇੱਧਰ ਪਤਾ ਨਹੀਂ ਉਹ ਬਈ ਕੀ ਲੱਗਿਆ ਹੋਇਆ ਵਾ, ਸਿਓ ਨਹੀਂ, ਸਿਓ ਤਾਂ ਨਹੀਂ ਹੈਗੇ, ਤਾਂ ਗਲਗਲਾਂ ਨੇ ਜਾਂ ਨਿੰਬੂ ਵੀ ਨਹੀਂ ਹੋ ਸਕਦੇ। ਨਿੰਬੂ ਐਡੇ ਐਡੇ ਨਿੰਬੂ ਯਾਰ, ਨਿੰਬੂ ਨਹੀਂ ਹੈਗੇ ਇਹ। ਇਹ ਮੈਨੂੰ ਲੱਗਦਾ ਕਿੰਨੂ ਕਾਨੂ ਨੇ ਜਾਂ ਤਾਂ ਮਸੰਮੀਆਂ, ਇਹੋ ਜਿਹਾ ਕੁਛ ਆ, ਕਹਿ ਨਹੀਂ ਸਕਦੇ। ਉੱਪਰ ਚੜ੍ਹ ਨਹੀਂ ਸਕਦੇ ਆਪਾਂ, ਸਿੱਧਾ ਹੀ ਜਾਣਾ। ਤੇ ਹੁਣ ਇੱਥੋਂ ਬਾਈ ਤੋਂ ਇੱਕ ਵਾਰੀ ਫੇਰ ਪੁੱਛਦੇ ਆਂ ਵੀ ਆਪਾਂ ਜਾਣਾ ਤਾਂ ਜਾਣਾ ਕਿੱਧਰ ਨੂੰ ਆ। ਪਹੁੰਚ ਹੀ ਗਏ ਥੋੜ੍ਹਾ ਥੋੜ੍ਹਾ ਕਰਕੇ, 50-50 ਮੀਟਰ ਕਰਕੇ ਨਾ ਸਲੋਗਰਾ ਸਟੇਸ਼ਨ ਤੇ। ਟ੍ਰੇਨ ਆਪਾਂ ਤੋਂ ਜਸਟ ਹਜੇ ਗਈ ਆ, 10 ਕੁ ਮਿੰਟ ਪਹਿਲਾਂ ਗਈ ਆ। हेलो भैया, कैसे हो यार? ਮਸਾਂ ਮਸਾਂ ढूंढा बहुत मुश्किल से। साइकिल नीचे, अपने साइकिल पे हैं, साइकिल नीचे खड़े कर दिए। अभी मैंने देखी, अभी गई है ना ट्रेन यहाँ से? ਹਾਂ, ਦੇਖੋ ਯਾਰ ਤੁਸੀਂ ਕਿੰਨਾ ਖੂਬਸੂਰਤ ਆ ਜਿਹੜੀ ਟੋਏ ਟ੍ਰੇਨ ਜਾਂਦੀ ਹੈ ਕਾਲਕੇ ਤੋਂ ਸ਼ਿਮਲੇ ਨੂੰ। ਇਹ ਪੈਂਦਾ ਸਟੇਸ਼ਨ ਸਲੋਗਰਾ ਦਾ। ਤੇ ਇੱਧਰਲਾ ਵਿਊ ਦੇਖੋ ਮਾੜਾ, ਚੈੱਕ ਕਰੋ, ਦੇਖੋ ਕਿਆ ਖੂਬਸੂਰਤ। ਤੇ ਆ ਬਾਈ ਬੈਠਾ, ਬਾਈ ਨਾਲ ਕਰਦੇ ਆ ਗੱਲਬਾਤ। हेलो, कैसे हो?
बढ़िया जी, आप सुनाइए।
आप सोलन के हो?
डिस्ट्रिक्ट कांगड़ा।
अच्छा, कांगड़ा। कांगड़ा भी यार, कांगड़ा तो मैंने बहुत बार गया हूँ उधर। हाँ, कांगड़ा उधर धर्मशाला सारा, चिंतपूर्णी, ज्वाला जी, ਸਾਰਾ ਕੁਛ। ਅੱਛਾ, ਬੜਾ ਵਧੀਆ ਯਾਰ, ਸੋਹਣਾ। ਫੁੱਲ ਬੂਟੇ ਦੇਖੋ ਕਿੰਨੇ ਸੋਹਣੇ ਲਾਏ ਹੋਏ ਨੇ। ਲੈ, अनुशासन देश को महान बनाता है, विनम्रता ये सब प्रसन्न रहते हैं, देरी भ्रष्टाचार को जन्म देती है। सही बात है ਬਿਲਕੁਲ। ਬਹੁਤ ਸੋਹਣਾ ਸਟੇਸ਼ਨ ਬਣਿਆ ਯਾਰ, ਮੈਂ ਕਹਿੰਦਾ ਕਮਾਲ ਦਾ। ਤੇ ਸਟੇਸ਼ਨ ਦਾ ਨਾਂ ਹੈਗਾ ਸਲੋਗਰਾ ਤੇ ਇਹ ਸੋਲਨ ਤੋਂ ਤਕਰੀਬਨ 7-8 ਕਿਲੋਮੀਟਰ ਤੇ ਆ ਜਾਂਦਾ ਵਾ ਸਲੋਗਰਾ ਦਾ ਸਟੇਸ਼ਨ। ਮੈਂ ਤੁਹਾਨੂੰ ਦਿਖਾਉਣਾ ਇੱਧਰ ਫੁੱਲ ਬੂਟੇ। ਲੈ ਯਾਰ, ਇੰਨਾ ਸੋਹਣਾ ਸਟੇਸ਼ਨ ਮੈਂ ਕਦੇ ਨਹੀਂ ਦੇਖਿਆ ਜ਼ਿੰਦਗੀ 'ਚ, ਜਿੱਥੇ ਸਾਹਮਣੇ ਵਾਲਾ ਤੁਸੀਂ ਉਹ ਵਿਊ ਚੈੱਕ ਕਰੋ। ਹੋਰ ਗੱਲਾਂ ਦੀਆਂ ਗੱਲਾਂ ਵੀ ਸਟੇਸ਼ਨ ਦੇ ਸਾਹਮਣੇ ਵਾਲਾ ਜਿਹੜਾ ਵਿਊ ਤੁਸੀਂ ਕਦੇ ਨਹੀਂ ਦੇਖਿਆ ਹੋਣਾ। ਤੇ ਆਹ ਸਟੇਸ਼ਨ ਦਾ ਨਾਮ ਤੁਹਾਨੂੰ ਮੈਂ ਫੇਰ ਦੱਸ ਦੇਣਾ, ਸਲੋਗਰਾ। ਇਹ ਟੋਏ ਟ੍ਰੇਨ ਜਿਹੜੀ ਸ਼ਿਮਲੇ ਨੂੰ ਜਾਂਦੀ ਆ, ਉਹਦੀ ਗੱਲਬਾਤ ਆ ਜੀ। ਇੱਧਰ ਆ ਫਲੈਟ ਫਲੂਟ ਬਣਾਏ ਹੋਏ ਨੇ, ਗੰਨੇ ਗੁੰਨੇ ਬੀਜੇ ਹੋਏ ਨੇ। ਮੈਂ ਕਹਿੰਦਾ ਯਾਰ ਕਮਾਲ ਦੀ ਗੱਲਬਾਤ ਆ, ਕਮਾਲ ਹੀ ਹੋਈ ਪਈ ਆ। ਕਿਆ ਬਾਤਾਂ ਨੇ, ਬਹੁਤ ਸੋਹਣੀ। ਬਸ ਦੇਖ ਲਿਆ ਸਟੇਸ਼ਨ ਆਪਾਂ, ਟ੍ਰੇਨ ਯਾਰ ਲੰਘ ਗਈ ਆਪਾਂ ਤੋਂ ਪਹਿਲਾਂ, ਥੋੜਾ ਟਾਈਮ ਪਹਿਲਾਂ। ਤੇ ਬਸ ਇੰਨਾ ਕੁ ਦੇਖਣਾ ਸੀ, ਆਪਾਂ ਲੇਟ ਹੁੰਨੇ ਆ, ਚਹਿਲ ਚੱਲਦੇ ਆ ਹੁਣ ਆਪਾਂ। ਹੁਣ ਆਪਾਂ ਨਾ ਟਾਈਮ ਨਾਲ ਥੋੜਾ ਜਿਹਾ ਪਹੁੰਚੀਏ ਯਾਰ ਜਿੱਥੇ ਪਹੁੰਚਣਾ ਵਾ, ਹਨਾ। ਆ ਜਾ ਵੀ ਗੁਰਵਿੰਦਰ ਸਿੰਘ, ਆਹ ਕਿੰਨਾ ਸੋਹਣਾ ਬਣਿਆ ਦੇਖ, ਆਹ ਦੇ, ਆਹ ਦੇ ਕਿੰਨੀ ਵਧੀਆ ਬਾੜੀ ਜੀ, ਜਿਵੇਂ ਉਹ ਪਾਰਕ ਨਹੀਂ ਹੁੰਦਾ, ਜਿਵੇਂ ਯਾਰ ਜੰਗਲ ਜਿਹਾ ਹਨਾ ਜਿਵੇਂ।
ਕਿੰਨਾ ਸੋਹਣਾ, ਸ਼ਾਂਤੀ ਦੇਖੋ ਕਿੰਨੀ, ਮੈਂ ਕਹਿੰਦਾ ਛੋਟੇ ਛੋਟੇ ਜਿਹੜੇ ਜੀਵ ਜੰਤੂ ਉਹਨਾਂ ਦੀਆਂ ਆਵਾਜ਼ਾਂ ਵੀ ਸੁਣਦੀਆਂ ਨੇ। ਕੈਮਰੇ 'ਚ ਸ਼ਾਇਦ ਨਾ ਸੁਣਦੀਆਂ ਹੁਣ, ਦੂਰੋਂ ਬਹੁਤ ਸੁਣਦੀਆਂ ਨੇ। ਚੜ੍ਹਾਈ ਬਹੁਤ ਆ, ਖਾਸਾ ਚੜ੍ਹ ਕੇ ਜਾਣਾ ਪੈਂਦਾ ਵਾ। ਓਹੋ, ਚੱਲੀਏ, ਪਹੁੰਚੀਏ ਚਹਿਲ। ਚਹਿਲ 'ਚ ਹਜੇ ਰਸਤੇ 'ਚ ਪਤਾ ਨਹੀਂ ਆਪਾਂ ਕਿੰਨੀ ਵਾਰ ਰੁਕਣਾ, ਦੋ ਵਾਰ, ਚਾਰ ਵਾਰ। ਤੇ ਚਾਹ ਚੂ ਗਾਹਾਂ ਜਾ ਕੇ ਪੀਂਦੇ ਆ, ਕੱਢੀਏ 5-7 ਕਿਲੋਮੀਟਰ ਫਿਰ। ਜ਼ਰੂਰੀ ਐ ਇੰਨਾ ਕੁ ਤਾਂ ਕੱਢਣਾ।
ਸਮਾਂ ਹੋ ਗਿਆ।
ਸਮਾਂ ਕਿੰਨਾ ਹੋ ਗਿਆ? 12 ਵੱਜ ਗਏ? ਉਹ ਤੇਰਾ ਭਲਾ ਹੋ ਜੇ।
10 ਮਿੰਟ ਰਹਿ ਗਏ।
ਚੱਲ ਦੇਖਦੇ ਆ। ਚੱਲ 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 ਚੱਲ, ਬ੍ਰੇਕਾਂ ਲਾ ਕੇ। ਉਧਰ ਸਾਈਕਲ ਦੇ ਜਿਹੜੇ ਪੈਡ ਬ੍ਰੇਕ ਉਹ ਘਸੇ ਪਏ ਨੇ ਤੇ ਇੱਕ ਤਾਂ ਆਪਾਂ ਨਵੇਂ ਪਵਾ ਲਏ ਸੀ ਤੇ ਇੱਧਰ ਬ੍ਰੇਕਾਂ ਲਾਉਣੀਆਂ ਪੈ ਰਹੀਆਂ ਨੇ। ਮੈਂ ਕਹਿੰਦਾ ਜਿੱਦਾਂ ਚੜ੍ਹਨ ਨੂੰ ਜ਼ੋਰ ਲੱਗਦਾ, ਉਤਰਨ ਨੂੰ ਉਦੋਂ ਵੀ ਜ਼ਿਆਦਾ ਲੱਗਦਾ ਵਾ, ਹਨਾ? ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਾ। नमस्ते जी, नमस्ते। आप हिमाचली में क्या कहते हो नमस्ते को? नमस्ते कहते हैं। एक मैंने और शब्द सुना था। नमस्ते कहते हैं। शुक्रिया जी। ਹਿਮਾਚਲ ਦੇ ਜਿਹੜੇ ਪਿੰਡ ਨੇ ਨਾ, ਲੋਕਾਂ ਨੇ ਬਹੁਤ ਸੋਹਣੇ ਬਣਾ ਕੇ ਰੱਖੇ ਹੋਏ ਨੇ, ਫੁੱਲ ਬੂਟੇ ਲਾਏ ਹੋਏ ਨੇ ਘਰਾਂ ਅੱਗੇ ਵੀ। ਇੱਧਰ ਦੇਖੋ, ਆਹ ਲੱਕੜਾਂ ਦੇ ਇੱਧਰ ਬਣਾ ਕੇ, ਆਹ ਬਾਲਟੀਆਂ ਚੋਂ ਇਦਾਂ ਨਾ ਉਹ ਪੁੰਗਰੀ ਜਾਂਦੇ ਨੇ, ਛੋਟੇ ਬੇਲਾਂ ਲਾ ਦਿੰਦੇ ਨੇ। ਤੇ ਇੱਧਰ ਉਹ ਸਾਹਮਣੇ ਪਰੇ ਤੱਕ ਬਹੁਤ ਸੋਹਣਾ ਬਣਾ ਕੇ ਰੱਖਿਆ, ਮੇਨਟੇਨ ਕਰਕੇ ਰੱਖੀ ਹੋਈ ਆ ਸਾਰਾ ਜਿਹੜੀ ਜਗ੍ਹਾ ਵਾ। ਇੱਧਰ ਆਪਾਂ ਤੁਸੀਂ ਵਿਊ ਦੇਖੋ ਜਿਹੜਾ ਸਾਹਮਣੇ ਉਹ ਉੱਪਰ ਦਿਖ ਰਿਹਾ, ਦੇਖੋ ਮੈਂ ਤੁਹਾਨੂੰ ਜ਼ੂਮ ਕਰਦਾ, ਇਹ ਉਹ ਵਾਲਾ ਉਹ ਚਹਿਲ ਦਾ ਕਹਿੰਦੇ ਬਾਜ਼ਾਰ ਆ ਬਾਈ ਕਹਿੰਦਾ। ਤੇ ਉਹ ਸਾਹਮਣੇ ਆ ਮੋੜ ਮੁੜ ਕੇ ਸਾਧੂ ਪੁਲ ਆਊਗਾ। ਇੱਥੋਂ ਥੋੜਾ ਜਿਹਾ ਮੈਨੂੰ ਲੱਗਦਾ ਹੋਊਗਾ 7-8 ਕਿਲੋਮੀਟਰ ਆ। ਵੀ ਅੱਜ ਆਪਾਂ ਚਹਿਲ ਰਹਿਣ ਦਿੰਦੇ ਆ, ਸਾਧੂ ਪੁਲ ਆ, ਸਾਧੂ ਪੁਲ ਕੈਂਪਿੰਗ ਕਰਦੇ ਆ ਉੱਥੇ, ਮਾੜਾ ਮੋਟਾ ਆਪਦਾ ਖਾਣਾ ਪੀਣਾ ਬਣਾਉਂਦੇ ਆ ਤੇ ਦੇਖਦੇ ਆ ਫਿਰ ਕਿਵੇਂ ਬਣਦਾ ਮਾਹੌਲ, ਹਨਾ, ਕਿਉਂਕਿ ਆਪਾਂ ਕੈਂਪਿੰਗ ਕੀਤੀ ਨਹੀਂ ਹੈਗੀ। ਵੀ ਜਿਹੜਾ ਰਸਤੇ ਦਾ ਨਾ ਵਿਊ ਆ, ਉਹ ਚੈੱਕ ਕਰੋ ਮਾੜਾ ਜਿਹਾ। ਉਹ ਜਾਂਦਾ ਗੁਰਵਿੰਦਰ, ਦੇਖ ਲਾ। ਇਹ ਮਾੜੀਆਂ ਬ੍ਰੇਕਾਂ ਥੋੜੀਆਂ ਇਦਾਂ ਹੌਲੀ ਹੌਲੀ ਲਾਉਣੀਆਂ ਪੈਂਦੀਆਂ ਨੇ। ਤੇ ਐ ਮਾਹੌਲ ਆ, ਇੱਧਰ ਦੇਖੋ, ਵਿਊ ਚੈੱਕ ਕਰੋ ਵਿਊ। ਤੇ ਕੋਈ ਇੱਥੇ ਗੱਡੀ ਮਸਾਂ ਹੀ ਮਿਲਦੀ ਆ, ਟਾਵੀਂ ਟੱਲੀ ਕੋਈ ਮੋਟਰਸਾਈਕਲ ਵਾਲਾ। ਤੇ ਆਪਾਂ ਅੱਜ ਚਹਿਲ ਨਹੀਂ ਪਹੁੰਚਦੇ, ਚਹਿਲ ਤੋਂ ਪਹਿਲਾਂ ਹੀ ਸਾਧੂ ਪੁਲ ਲੰਘ ਕੇ ਉੱਥੇ ਆਪਾਂ ਸਟੇ ਕਰਾਂਗੇ ਅੱਜ। ਆਹ ਸਿੰਗਲ ਜਿਹੀ ਸੜਕ ਆ, ਦੇਖੋ ਚਿੜੀਆਂ ਬੋਲਦੀਆਂ ਨੇ ਚੀਂ ਚੀਂ। ਬਹੁਤ ਸੋਹਣਾ ਮਾਹੌਲ ਆ, ਬਹੁਤ ਸੋਹਣਾ, ਨਿਰੀ ਜੰਨਤ। ਆਪਾਂ ਪਿੱਛੋਂ ਥੋੜੀ ਜਿਹੀ ਦੂਰ ਆ ਕੇ ਨਾ ਇੱਕ ਆਹ ਜਗ੍ਹਾ ਤੇ ਰੁਕੇ ਸੀਗੇ ਆ ਕੇ, ਬਾਈ ਹੁਣੀ ਸਾਡੇ ਕੋਲ ਇੱਥੇ ਖੜੇ ਸੀਗੇ। ਇਹਨਾਂ ਦੀ ਹੋਮ ਸਟੇ ਆ ਇੱਥੇ ਸਾਧੂ ਪੁਲ ਤੋਂ ਪਹਿਲਾਂ, ਤੇ ਟਾਈਮ ਕੋਸਟਾ ਨਾਮ ਦੀ ਜਗ੍ਹਾ ਵਾ, ਇਹਨਾਂ ਦਾ ਹੋਮ ਸਟੇ ਆ। ਤੇ ਫੂਡ ਫਾਡ ਅਲੱਗ ਤੋਂ ਹੁੰਦਾ। ਵੈਸੇ ਫੂਡ ਦਾ ਇਹਨਾਂ ਕੋਲੇ ਜਿਹੜਾ ਹੈਗਾ ਵਾ, ਅਰੇਂਜਮੈਂਟ ਹੈਗਾ ਵਾ। ਤੇ ਇਹ ਲੈ ਲੈਂਦੇ ਨੇ ਤਕਰੀਬਨ ਕਿੰਨੇ, ਆਪਣਾ ਕੀ ਹਿਸਾਬ ਕਿਤਾਬ ਹੁੰਦਾ ਜੀ ਬਜਟ?
रूम का?
हाँ जी, रूम राम का सारा खाना पानी।
यही हो जाता है 1200 1500 तक हो जाता है।
ਹਾਂ, ਉਹਦੇ ਹਿਸਾਬ ਨਾਲ ਹੋ ਜਾਂਦਾ 1200 1500, ਕਿਉਂਕਿ ਇਹ ਜਿਹੜਾ ਏਰੀਆ ਬਹੁਤ ਸੋਹਣਾ ਏਰੀਆ, ਪਿੱਛੇ ਵਿਊ ਵਾਊ, ਮਤਲਬ ਕਿ ਵਿਊ ਬਹੁਤ ਸੋਹਣਾ ਵਿਊ ਆ। ਮੈਂ ਤੁਹਾਨੂੰ ਇੱਧਰ ਦਿਖਾਉਣਾ ਇੱਕ ਵਾਰੀ ਲਿਆ ਕੇ ਪਿੱਛੋਂ, ਆਹ ਚੈੱਕ ਕਰੋ ਤੁਸੀਂ। ਤੇ ਆਹ ਵਾਲਾ ਜਿਹੜਾ ਬਾਈ ਦਾ ਇਹ ਹੋਮ ਸਟੇ ਆ, ਤੇ ਆਹ ਦੇਖੋ, ਤੇ ਪਿੱਛੋਂ ਵਿਊ ਦੇਖੋ ਕਿੰਨਾ ਸੋਹਣਾ ਦਿਖਦਾ ਵਾ। ਤੇ ਆਹ ਵਾਲਾ ਵਾ, ਤੇ ਆਹ ਰੂਮ ਬਣੇ ਹੋਏ ਨੇ, ਤੇ ਇੱਧਰ ਵਿਊ ਚੈੱਕ ਕਰੋ ਪਿੱਛੇ, ਉਹ ਸਾਹਮਣੇ ਸਾਧੂ ਪੁਲ ਤੇ ਉਦੋਂ ਅੱਗੇ ਚਹਿਲ ਰਹਿ ਜਾਂਦਾ। ਤੇ ਆਹ ਰਸਤਾ ਆਪਾਂ ਜਾ ਰਹੇ ਹਾਂ ਤੇ ਇੱਧਰੋਂ ਆਪਾਂ ਆਏ ਆ। ਬਹੁਤ ਘੈਂਟ ਜਗ੍ਹਾ ਬਣੀ ਹੋਈ ਆ। ਜਦੋਂ ਆਪਾਂ ਕੰਡਾ ਘਾਟ ਤੋਂ ਆਉਂਦੇ ਆ ਚਹਿਲ ਵੱਲ ਨੂੰ, ਇਹ ਰਸਤੇ 'ਚ ਆਉਂਦਾ ਵਾ। ਕੀ ਹਾਲ ਚਾਲ ਹੈ ਦੋਸਤੋ?
ਠੀਕ ਠਾਕ ਜੀ।
ਸੀਤੂ ਵਾਲਾ ਆ ਗਿਆ ਹੈ।
ਹਾਂ, ਠੀਕ ਠਾਕ ਜੀ।
ਮੈਂ ਕਈ ਵਾਰੀ ਇਹ ਅਕਸਰ ਡਾਇਲੌਗ ਬੋਲ ਲਈਦਾ ਆਪਾਂ। ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਲੋਕੇਸ਼ਨ ਕਿਵੇਂ ਆ? ਹੈਗੀ ਆ ਨਾ ਜ਼ਬਰਦਸਤ ਪੂਰੀ?
ਨਾਲ ਚਾਹ,
ਕਾਫੀ ਚਾਹ, ਪਤਲੀ ਜਿਹੀ ਚਾਹ, ਪਤਾ ਨਹੀਂ ਕੌਫੀ ਆ। ਤੇ ਆਹ ਤਾਂ ਪਹਿਲਾਂ ਹੀ ਪਈਆਂ ਸੀ ਪਾਣੀ ਦੀਆਂ। ਤੇ ਇੱਥੇ ਇੱਕ ਬਸ ਇੱਕ ਇਕੱਲਾ ਟੀਨ ਜਿਹਦਾ ਬਾਈ ਦਾ ਢਾਬਾ ਬਣਿਆ ਹੋਇਆ। ਇੱਧਰ ਵਾਸ਼ਰੂਮ ਹੈਗੇ ਨੇ, ਤੁਹਾਨੂੰ ਬਾਅਦ ਚ ਦਿਖਾਉਂਦੇ ਆ। ਸਾਈਕਲ ਉਧਰ ਖੜੇ ਨੇ ਤੇ ਆਲੇ ਦੁਆਲੇ ਕੁਛ ਹੈ ਵੀ ਨਹੀਂ, ਘਰ ਉੱਪਰ ਦਿਖਦੇ ਨੇ, ਦੋ ਤਿੰਨ ਘਰ ਹੀ ਨੇ ਬਸ ਉੱਪਰ, ਤੇ ਨਾਲ ਇੱਕ ਇਮਾਰਤ ਜੀ। ਇੱਥੇ ਕੋਈ ਨਹੀਂ, ਰਾਤ ਨੂੰ ਅਸੀਂ ਤਿੰਨ ਚਾਰ ਜਣੇ ਹੋਵਾਂਗੇ ਤੇ ਆਸ ਆ ਵੀ ਰਾਤ ਨੂੰ ਪੰਜਵਾਂ ਜਾਣਾ ਨਾ ਆਵੇ ਰਾਤ ਨੂੰ।
<laughs> ਕਿਉਂਕਿ ਸੁਣਿਆ ਵੀ ਆ ਸਕਦਾ ਇੱਥੇ।
ਸੁਣਿਆ ਵੀ ਰਾਤ ਨੂੰ ਆਉਂਦੇ ਨੇ ਇੱਥੇ ਜਾਨਵਰ।
ਪਿੰਡ ਹੈਗਾ ਇਹ ਸਿਲਾੜੂ।
ਸਲਾੜੂ ਪਿੰਡ ਆ। ਤੇ ਬਾਕੀ ਰਿਹਾਇਸ਼ ਆਪਾਂ ਅੱਜ ਦੀ ਆ, 3 ਕੁ ਵੱਜ ਗਏ, 3 ਕੁ ਵਜੇ ਆਪਾਂ ਇੱਥੇ ਦੜ ਗਏ ਚਹਿਲ ਤੋਂ ਤਕਰੀਬਨ 7-8 ਕਿਲੋਮੀਟਰ ਪਹਿਲਾਂ ਹੀ, ਕਿਉਂਕਿ ਹੁਣ ਹਨੇਰਾ ਹੋ ਜਾਣਾ ਸੀ, ਉੱਥੇ ਜਾ ਕੇ ਫੇਰ ਨਾ ਕੁਝ ਦੇਖਣਾ ਸੀਗਾ। ਆਪਾਂ ਥੋੜਾ ਜਿਹਾ ਇੱਥੇ ਟੈਂਟ ਕੈਂਪਿੰਗ ਕਰਾਂਗੇ ਮਾੜਾ ਮੋਟਾ। ਬਾਈ ਨੂੰ ਕਹਿਤਾ, ਇਹਦੇ ਕੋਲ ਪ੍ਰੋਟੀਨ ਵਗੈਰਾ ਵਾਹਵਾ ਪਿਆ ਵਾ, ਤੇ ਸ਼ਾਮ ਨੂੰ ਰਾਜਮਾ, ਸਬਜ਼ੀਆਂ, ਦਾਲਾਂ ਵਾਧੂ ਨੇ। ਮਾੜੀ ਮੋਟੀ ਜੇ ਲੋੜ ਹੋਈ ਆਪਾਂ ਬਣਾ ਲਾਂਗੇ, ਹਨਾ। ਕੌਫੀ ਕੂਫੀ ਆਪਣੇ ਕੋਲੇ ਗੁਰਵਿੰਦਰ ਕੋਲੇ ਹੈਗੀ ਆ। ਤੇ ਬਾਕੀ ਸਫ਼ਰ ਕਿਵੇਂ ਰਿਹਾ? ਮੈਂ ਮਾੜਾ ਜਿਹਾ ਤੇਰਾ ਵੀ ਐਕਸਪੀਰੀਅੰਸ ਲੈਣਾ ਵੀ ਪਹਾੜੀ।
ਸਫ਼ਰ ਪੂਰਾ ਘੈਂਟ।
ਉਹ ਜਿਵੇਂ ਬਾਈ ਪੁੱਛਦੇ ਪਰਵਾਣੂ ਤੋਂ ਬਾਅਦ।
ਪਰਵਾਣੂ ਤੋਂ ਬਾਅਦ ਬਾਈ ਕਹਿੰਦਾ ਵੀ ਕਿਵੇਂ ਤੰਗ ਤਾਂ ਨਹੀਂ ਹੋਏ? ਪਰ ਐਡੀ ਕੋਈ ਤੰਗੀ ਵਾਲੀ ਗੱਲ ਹੈ ਨਹੀਂ ਬਾਈ।
ਹਾਂ,
ਤੇ ਗੋਡੇ।
ਬਾਕੀ ਇੱਕ ਵਾਰੀ ਹੁੰਦਾ ਹਨਾ, ਜਿਵੇਂ ਫਿਰ ਆਦਤ ਪੈ ਜਾਂਦੀ ਆਪਾਂ ਨੂੰ।
ਹੂੰ
ਤੂੰ ਵੀ ਹੁਣ ਗਵਾਲੀਅਰ ਉਧਰ ਸਾਰਾ ਹਜੂਰ ਸਾਹਿਬ ਕਰਕੇ ਆਇਆ ਹਨਾ, ਤੇ ਗੱਲ ਤਾਂ ਹੁੰਦੀ ਹੈ ਮੇਨ ਸਫ਼ਰ ਦੀ ਹਨਾ, ਆਪਾਂ ਕਿਵੇਂ ਉਹ ਕਰਨਾ ਵਾ।
ਹੂੰ ਬਾਕੀ ਜੇ ਆਪਾਂ ਮਤਲਬ ਇੱਕ ਵਾਰੀ ਖੜ ਕੇ ਚਲਾਉਨੇ ਆ ਉਦੋਂ ਗੋਡੇ ਜੇ ਕਰਦੇ ਆ, ਨਹੀਂ ਤਾਂ ਓਕੇ ਆ।
ਹਾਂ, ਸਹੀ ਆ। ਲੈ ਕਿੰਨੀਆਂ ਕੈਲਰੀਆਂ ਬਣ ਜਾਣੀਆਂ ਦੇਖ ਆਪਣੇ ਨਾਲ ਸਵੇਰ ਤੱਕ ਸਾਂਭਣੀਆਂ ਨੇ ਇਹ।
ਪੂਰੀਆਂ। ਤੇ ਬਾਕੀ ਬਾਈ ਦਾ ਆਹ ਧੰਨਵਾਦ ਜੀ ਨੇ ਐਡਾ ਕੱਪ ਭਰ ਕੇ ਲਿਆ ਕੇ ਦਿੱਤਾ, ਨਹੀਂ ਤਾਂ ਡਿਸਪੋਜ਼ਲ ਨਿੱਕਾ ਜਿਹਾ ਦੇ ਦਿੰਦੇ ਆ।
ਮੈਂ ਹਾਂ ਯਾਰ, ਆਹ ਸਹੀ ਆ। ਉਹ ਪਿੱਛੇ ਵੀ ਆਪਾਂ ਸੋਲਨ ਤੋਂ ਚਾਹ ਪੀਤੀ, ਉਹ ਕਿੰਨੀ ਵਧੀਆ ਬਾਈ ਨੇ ਸਟੀਲ ਦਾ ਦਿੱਤਾ, ਹੁਣ ਮੈਂ ਕਿਹਾ ਸੀ ਉਹ ਵੀ ਚਾਹ ਸਵਾਦ ਸੀਗੀ।
ਬਹੁਤ ਘੈਂਟ ਸੀ।
ਹਾਂ,
ਬਾਕੀ ਚੱਲ ਇਹ ਤਾਂ ਹਜੇ ਠੀਕ ਆ, ਉਧਰ ਵੇਖਣੇ ਸੀਗੇ ਕੁੱਲੜ, ਉਹਦੇ ਚ ਬਿਸਕੁਟ ਵੀ ਨਹੀਂ ਪੈਂਦੇ, ਇਦੋਂ ਵੀ ਛੋਟਾ ਐ।
ਕਿੱਥੇ? ਹਾਂ ਹਾਂ,
ਯੂਪੀ ਜਾਪੀ ਬਿਹਾਰ ਉਧਰਲੇ ਪਾਸੇ।
ਉਹ ਸਾਨੂੰ ਆਦੇ ਵੀ ਰਾਜਸਥਾਨ ਚ ਉਹੀ ਪੀਤੇ ਨੇ।
ਬਹੁਤ ਤਾਂ ਅਦਰਕ ਹੀ ਸਿੱਟੀ ਜਾਂਦੇ ਨਾਲੇ।
ਉਹ ਗਗਨ ਤਾਂ 20 ਰੁਪਏ ਦਾ ਕੱਪ ਸੀ, ਉਹ ਜਾਣ ਸਾਰੀ ਕਹਿੰਦੇ 4 ਕੱਪ ਕਰਦੇ ਕੁੱਲੜ, ਅਸੀਂ ਪੀਂਦੇ ਹੀ ਚਾਰ, ਉਹ ਇੰਨਾ ਕੁ ਤਾਂ ਹੁੰਦਾ ਸੀਗਾ, ਉਹ ਜਾਨੂੰ ਪੀਂਦੇ ਸੀ ਖਤਮ ਹੋ ਜਾਂਦਾ ਸੀਗਾ।
ਚਾਰ ਕੱਪ ਪੀ ਜਾਂਦੇ ਸੀ, ਪਰ ਉਹ ਚ ਪਾਉਂਦਾ ਕੁਝ ਨਹੀਂ, ਬਿਸਕੁਟ ਪੀ ਜਾਂਦੇ ਸੀ ਉਹ ਤਾਂ।
ਉਹ ਜਿੱਥੇ ਹੀ ਚਾਰ ਕੱਪ ਹੀ ਲੈਂਦਾ ਹੁੰਦਾ ਸੀ ਵੀ ਚਾਰ ਕਰ ਦੇ, ਮੈਂ ਦੋ ਦੋ ਕੋਈ ਨਾ ਪੀ ਲਾਂਗੇ। ਮੈਂ ਚਾਹ ਪਹਿਲਾਂ ਘੱਟ ਪੀਂਦਾ ਸੀ, ਹੁਣ ਮੈਨੂੰ ਆਦਤ ਪੈ ਗਈ ਉੱਥੇ ਰਾਜਸਥਾਨ 'ਚ। ਅੱਜ ਤਾਂ ਆਪਾਂ ਮੈਨੂੰ ਲੱਗਦਾ ਸਵੇਰ ਦੀ ਇੱਕ ਵਾਰੀ ਪੀਤੀ ਹੈ ਨਾ, ਆ ਦੂਜੀ ਵਾਰੀ ਆ।
ਆਪਦੀ ਨਹੀਂ ਸ਼ੁਰੂ ਕੀਤੀ ਆ ਦੂਜੀ ਵਾਰ।
ਬਸ ਬਸ, ਉਹ ਤਾਂ ਚਾਰ ਚਾਰ ਵਾਰੀ ਪੀ ਜਾਂਦੇ, ਕਈ ਵਾਰੀ ਪੰਜ ਵਾਰੀ।
ਉੱਥੇ ਆਪਦੀ ਚਾਹ ਨਹੀਂ ਸ਼ੁਰੂ ਕੀਤੀ ਬਣਾਉਣੀ?
ਲੋੜ ਹੀ ਨਹੀਂ ਪਈ ਵੈਸੇ ਕਦੇ ਮੈਨੂੰ। ਐ ਕੋਈ ਏਰੀਆ ਵਧੀਆ ਇਹੋ ਜਿਹਾ ਹੋਵੇ ਵੀ ਇੱਥੇ ਕੈਂਪਿੰਗ ਕੀਤੀ ਜਾਵੇ, ਪਰ ਉਹੋ ਜਿਹਾ ਬਣਿਆ ਨਹੀਂ ਮਾਹੌਲ। ਹੁਣ ਜਾਣ ਬੁੱਝ ਕੇ ਕਰਨੀ ਫਿਰ ਉਹ ਹਨਾ ਠੀਕ ਜਿਹਾ ਨਹੀਂ ਲੱਗਦਾ ਹੈਗਾ।
ਅਜੀ ਤਾਂ
ਹੁਣ ਆਪਾਂ ਜਿਵੇਂ ਬੈਠੇ ਆ, ਹੈਗਾ ਕੌਫੀ ਦੇ ਪਾਊਚ ਹੈਗੇ ਆ, ਜਿਵੇਂ ਮਰਜ਼ੀ ਮਾਰੋ ਜੇ ਪਤੀਲੇ 'ਚ ਕਿ ਨਹੀਂ।
ਹਾਂ ਬਿਲਕੁਲ।
ਗੈਸ ਕੋਲੇ ਆ, ਚੁੱਲ੍ਹਾ ਕੋਲੇ ਆ, ਆਲੂ ਗੱਠਾ ਬਾਈ ਤੋਂ ਲੈ ਲਾਂਗੇ, ਚਾਕੂ ਆਪਣੇ ਕੋਲੇ ਹੈਗਾ ਛਿੱਲਣ ਛੁੱਲਣ ਨਾਲ।
ਕਰਾਂਗੇ ਜ਼ਰੂਰ, ਨਾਲ ਭਾਰ ਚੱਕੇ ਦਾ ਫਾਇਦਾ ਫੇਰ ਹੀ ਆ ਜੇ ਕੀਤਾ।
ਕੋਈ ਭਾਰ ਚੱਕੇ ਦਾ ਫਿਰ ਫਾਇਦਾ ਕੀ ਹੈ? ਸਹੀ ਗੱਲ ਆ। ਬਈ ਵਿਊ ਵਾਲਾ ਘੈਂਟ ਆ, ਉਹ ਸਾਹਮਣੇ ਦੇਖ, ਉਹ ਹੋਟਲ ਦੇਖ ਹਨਾ, ਉੱਪਰ ਵਾਲਾ ਦੇਖ ਤੂੰ।
ਪੂਰਾ ਇੱਕ ਬਣੀ ਜਾਂਦਾ ਤੇ ਇੱਕ ਨਵਾਂ ਬਣੀ ਜਾਂਦਾ।
ਹਾਂ, ਤੂੰ ਕਿਵੇਂ ਨਾ ਥੱਲੇੋਂ ਮੈਨੇਜ ਕਰਦੇ ਹੋਣਗੇ ਉਹਨੂੰ, ਪੱਕਾ ਕਰਕੇ ਉਹਦੀ ਜਗ੍ਹਾ ਲੈਵਲ ਕਰਦੇ ਹੋਣਗੇ ਪਹਿਲਾਂ ਹਨਾ, ਸਿਸਟਮ ਦੇਖ।
ਮੈਨੂੰ ਸਮਝ ਨਹੀਂ ਲੱਗਦੀ, ਜਦੋਂ ਮੈਂ ਆਉਣਾ ਇੱਥੇ ਹੈਰਾਨ ਹੁੰਨਾ ਵੀ ਆਹ ਚੀਜ਼ ਕਿਵੇਂ ਬਣੀ ਆ।
ਹਾਂ ਸਹੀ ਆ।
ਪਰ ਮੈਂ ਇੱਕ ਬੰਦੇ ਤੋਂ ਸੁਣਿਆ ਹੈਗਾ, ਉਹਦਾ 50 ਰੁਪਏ ਇੱਕ ਸੀਮੈਂਟ ਦੀ ਬੋਰੀ ਦੇ ਉੱਤੇ ਲੈ ਕੇ ਜਾਣ ਦੇ ਲੈਂਦੇ ਆ ਇਹ। ਇੰਨਾ ਇੰਨਾ ਮਹਿੰਗਾ ਸਿਸਟਮ, ਤਾਂ ਹੀ ਤਾਂ ਚੀਜ਼ਾਂ ਮਹਿੰਗੀਆਂ ਦਿੰਦੇ ਆ।
ਉਹ ਸਾਨੂੰ ਹੇਮਕੁੰਟ ਸਾਹਿਬ ਦੱਸਿਆ ਸੀ ਭਰਾਵਾ, ਅਸੀਂ ਜਾਂ ਹੇਮਕੁੰਟ ਸਾਹਿਬ, ਉਹ ਕਹਿੰਦਾ ਜਿਹੜੀ ਸੀਮੈਂਟ ਦੀ ਬੋਰੀ ਆਉਂਦੀ ਹੈ ਨਾ ਬਾਬਾ ਜੀ ਕਹਿੰਦੇ ਪਤਾ ਨਹੀਂ 2500 ਪਤਾ ਨਹੀਂ 3000 ਚ ਪਾਉਂਦੀ, ਜਿਹੜੀ ਆਪਣੀ 400 ਦੀ ਬੋਰੀ ਆ ਉਰੇ।
ਉਹੀ ਹੈ ਨਾ। ਹਾਂ,
ਕਹਿੰਦੇ ਉਹ ਖਰਚ, ਉਹ ਯਾਰ ਉੱਥੇ ਬੰਦਾ ਜਾਂਦਾ ਹੇਮਕੁੰਟ ਸਾਹਿਬ, ਉਹ ਮੈਨੂੰ ਲੱਗਦਾ ਘੋੜੇ ਵਾਲੇ ਕਿੰਨੇ ਲੈਂਦੇ ਨੇ, ਲੈਂਦੇ ਨਾ 2500 ਕਹਿੰਦੇ 3000 ਲੈਂਦੇ ਨੇ।
2200 2300।
ਫਿਰ ਉੱਥੇ ਬੋਰੀ ਦੇਖ ਲੈ ਬਾਈ,
ਇੱਧਰ
ਲੈਂਦੇ ਹੋਣਗੇ ਇੰਨਾ, ਕਿਉਂਕਿ ਬੋਰੀ ਦਾ ਭਾਰ ਬਹੁਤ ਹੁੰਦਾ।
ਉੱਤਰਾਖੰਡ ਮੈਂ ਪੁੱਛਿਆ, ਉੱਥੇ ਘਰ ਬਣੀ ਜਾਂਦਾ ਸੀਗਾ, 25 ਰੁਪਏ ਇੱਕ ਬੋਰੀ ਲੱਦ ਕੇ ਲੈ ਕੇ ਜਾਣ ਦੇ। ਉਧਰ ਹੀ ਗਾਂਹ ਰਹਿ ਜਾਂਦਾ ਹਜੂਰ ਸਾਹਿਬ, ਇੱਧਰ ਹੇਮਕੁੰਟ ਸਾਹਿਬ ਗਾਂਹ।
ਅੱਛਾ ਲੈ ਵੀ ਚਾਹ ਓਕੇ ਆ, ਡਨ ਆ ਕੰਮ, ਬਾਕੀ ਟੈਂਟ ਟੁੰਟ ਲਾ ਲਈਏ ਹੁਣ ਆਪਾਂ।
ਜਗ੍ਹਾ ਇੱਧਰ ਓਕੇ ਆ, ਜੇ ਤੇ ਥੱਲੇ ਲਾਉਣਾ ਹੋਇਆ ਤਾਂ ਬਾਈ ਨੂੰ ਪੁੱਛ ਲਾਂਗੇ, ਕਿਉਂਕਿ ਤਰੇਲ ਤਰੂਲ ਦਾ ਕਈ ਵਾਰੀ ਹੁੰਦਾ ਸਿਸਟਮ।
ਹਾਂ ਆਹ ਰੋਡ ਆਉਂਦਾ ਸਾਹਮਣੇ ਇੱਧਰ ਖੱਬੇ ਪਾਸਿਓਂ, ਇੱਧਰੋਂ ਆਇਆ ਸਾਧੂ ਪੁਲ ਤੋਂ ਆਪਾਂ, ਉਥੋਂ ਕੰਡਾ ਘਾਟ ਤੋਂ ਮੁੜੇ ਸੀਗੇ ਸਾਧੂ ਪੁਲ, ਸਾਧੂ ਪੁਲ ਤੋਂ ਉੱਪਰ ਨੂੰ ਦੋ ਰਸਤੇ ਪਾੜਦੇ ਸੀਗੇ ਤੇ ਆਪਾਂ ਚਹਿਲ ਵਾਲਾ ਫੜਿਆ ਤੇ ਆਹ ਖੜੇ ਸਾਈਕਲ ਆਪਦੇ ਇੱਥੋਂ ਆ ਕੇ। ਤੇ ਆਹ ਬਾਈ ਦਾ ਮੈਂ ਕਹਿੰਦਾ ਸੀਗਾ ਟੀਨ ਵਾਲਾ ਜਿਹੜਾ ਬਣਾਇਆ ਹੋਇਆ ਵਾ ਸਿਸਟਮ, ਬਾਕੀ ਤੁਹਾਨੂੰ ਬਾਅਦ ਚ ਦਿਖਾਉਂਦੇ ਆ ਅੰਦਰ ਜਾ ਕੇ। ਉਧਰੋਂ ਚਾਹ ਚੁ ਪੀ ਲਈਏ। ਰੋਟੀ ਪਾਣੀ ਬਾਈ ਕੋਲੇ ਖਾ ਕੇ ਆ ਗਏ, ਦੰਦ ਜੁੜ ਰਹੇ ਨੇ, ਠੰਡ ਬਹੁਤ ਜ਼ਿਆਦਾ ਵਾ, ਕਿਉਂਕਿ ਥੋੜ੍ਹੀ ਜਿਵੇਂ ਐਲਟੀਟਿਊਡ ਵਧੀ ਜਾਂਦਾ ਤਾਂ ਠੰਡ ਵੀ ਵੱਧ ਰਹੀ ਆ। ਥੋੜ੍ਹੀ ਜਿਹੀ ਪੀਲੀ ਦਾਲ ਤੜਕਾ ਆਪਣੀ ਫੇਵਰਟ ਉਹ ਕਰਾ ਲਈ ਸੀ ਬਾਈ ਤੋਂ। ਸਾਈਕਲ ਆਪਾਂ ਇੱਧਰ ਲਾਤੇ ਸੀਗੇ, ਆ ਗੁਰਵਿੰਦਰ ਵਾਲਾ ਖੜਾ ਤੇ ਉਹ ਆਪਣੇ ਵਾਲਾ ਖੜਾ ਵਾ। ਤੇ ਇੱਧਰ ਆਪਣਾ ਟੈਂਟ ਤੁਹਾਨੂੰ ਆਪਾਂ ਦਿਖਾ ਹੀ ਦਿੱਤਾ ਸੀ ਪਹਿਲਾਂ।
ਬਸ ਸਮਾਪਤੀ ਕਰਦੇ ਹਾਂ ਵੀਡੀਓ। ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਕੋਈ ਕਮੀ ਪੇਸ਼ੀ ਹੁੰਦੀ ਆ ਉਹ ਦੱਸ ਦਿਆ ਕਰੋ ਤਾਂ ਕਿ ਉਹਦੇ ਵਿੱਚ ਸੁਧਾਰ ਕਰ ਸਕੀਏ। ਜਿਵੇਂ ਤੁਸੀਂ ਰਾਜਸਥਾਨ ਟੂਰ ਦੇ ਵਿੱਚ ਵੀ ਦੱਸਿਆ, ਆਪਾਂ ਸੁਧਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਦੱਸ ਦਿਆ ਕਰੋ ਹਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰ ਦਿਆ ਕਰੋ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਵੀਂ ਸਵੇਰ ਵਿੱਚ। ਰੱਬ ਰਾਖਾ, ਸਤਿ ਸ੍ਰੀ ਅਕਾਲ।